ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੋਫੈਸਰ ਆਕਾਸ਼ਦੀਪ। ਭਾਸ਼ਾ ਦੇ ਬਾਰੇ ਅਸੀਂ ਪੜ੍ਹਨ ਜਾ ਰਹੇ ਹਾਂ। ਡਾਕਟਰ ਬੂਟਾ ਸਿੰਘ ਬਰਾੜ, ਜੋ ਕਿ ਪ੍ਰਸਿੱਧ ਭਾਸ਼ਾ ਵਿਗਿਆਨੀ ਨੇ, ਇਹਨਾਂ ਦਾ ਇੱਕ ਬੜਾ ਵਧੀਆ ਚੈਪਟਰ ਹੈ ਭਾਸ਼ਾ ਬਾਰੇ, ਪੰਜਾਬੀਪੀਡੀਆ 'ਤੇ ਸਾਨੂੰ ਉਪਲਬਧ ਹੋਇਆ ਜੀ। ਭਾਸ਼ਾ ਬਾਰੇ ਵੱਖ-ਵੱਖ ਪੇਪਰ ਜਿਹੜਾ ਹੁੰਦੇ ਨੇ ਵਿਭਾਗਾਂ ਦੇ, ਉਹਦੇ ਵਿੱਚ ਭਾਸ਼ਾ ਦਾ ਟੌਪਿਕ ਜ਼ਰੂਰ ਹੁੰਦਾ। ਅੱਜ ਦਾ ETT 5994 ਪੰਜਾਬੀ ਭਾਸ਼ਾ ਫਸਟ ਪੇਪਰ ਲਿਆ ਜਾ ਰਿਹਾ ਹੈ। ਇਹਦੇ ਵਿੱਚ ਵੀ ਭਾਸ਼ਾ ਦਾ ਜਿਹੜਾ ਹੈਗਾ ਉਹ ਪਹਿਲਾਂ ਦਿੱਤਾ ਹੋਇਆ ਟੌਪਿਕ। ਆਓ ਅਸੀਂ ਪੜ੍ਹਦੇ ਹਾਂ ਜੀ ਪੰਜਾਬੀ ਭਾਸ਼ਾ ਬਾਰੇ, ਠੀਕ ਹੈ ਜੀ। ਦੇਖੋ, ਭਾਸ਼ਾ ਅਸੀਂ ਸਾਰੇ ਬੋਲਦੇ ਹਾਂ, ਠੀਕ ਹੈ। ਅਸੀਂ ਸਾਰੇ ਜਿਹੜੇ ਹੈਗੇ ਆ ਭਾਸ਼ਾ ਬੋਲਦੇ ਹਾਂ ਅਤੇ ਬੋਲ ਕੇ ਕਾਰਨ ਕੀ ਹੈ, ਬੋਲ ਕੇ ਹੀ ਜਿਹੜੀ ਬੋਲਦੇ ਹਾਂ ਅਸੀਂ, ਉਹ ਕੀ ਹੈ? ਭਾਸ਼ਾ ਹੀ ਹੈ ਨਾ, ਲੈਂਗੁਏਜ ਹੀ ਹੈ ਨਾ, ਠੀਕ ਹੈ। ਹੁਣ ਅਸੀਂ ਸਾਰੇ ਭਾਸ਼ਾ ਬੋਲਦੇ ਹਾਂ, ਇਸ ਲਈ ਅਚੇਤ ਰੂਪ ਦੇ ਵਿੱਚ ਤਾਂ ਅਸੀਂ ਜਾਣਦੇ ਹਾਂ ਵੀ ਭਾਸ਼ਾ ਕੀ ਹੈ। ਇਹ ਤਾਂ ਅਸੀਂ ਜਾਣਦੇ ਹੀ ਹਾਂ ਨਾ ਵੀ ਭਾਸ਼ਾ ਕੀ ਹੈ। ਪਰ ਜੇ ਸੁਚੇਤ ਤੌਰ 'ਤੇ ਕੌਨਸ਼ੀਅਸ ਦੇਖਿਆ ਜਾਵੇ ਤਾਂ ਵੀ ਕਿਸੇ ਨੂੰ ਪੁੱਛ ਵੀ ਲਿਆ ਜਾਵੇ ਕਿ ਭਾਸ਼ਾ ਕੀ ਹੈ, ਤਾਂ ਇਸਦਾ ਸਿੱਧਾ ਉੱਤਰ ਕੀ ਹੋਊਗਾ ਵੀ ਭਾਸ਼ਾ ਉਹ ਹੈ ਜਿਸ ਨਾਲ ਬੰਦਾ ਆਪਣੇ ਧੀਆਂ ਪੁੱਤਰਾਂ, ਦੋਸਤਾਂ ਮਿੱਤਰਾਂ ਜਾਂ ਸਾਕ ਸੰਬੰਧੀਆਂ ਨਾਲ ਗੱਲਬਾਤ ਕਰਦਾ, ਆਪਣੇ ਵਿਚਾਰ ਵਿਅਕਤ ਕਰਦਾ, ਆਪਣੀਆਂ ਫੀਲਿੰਗਸ ਨੂੰ ਸ਼ਬਦਾਂ ਦਾ ਰੂਪ ਦਿੰਦਾ ਹੈ ਨਾ, ਬੋਲ ਕੇ ਵਿਅਕਤ ਕਰਦਾ। ਸੋ ਇਸ ਸੁਭਾਵਿਕ ਉੱਤਰ ਵਿੱਚੋਂ ਹੀ ਭਾਸ਼ਾ ਦੀ ਇੱਕ ਸਧਾਰਨ ਜਿਹੀ ਇਹ ਪਰਿਭਾਸ਼ਾ ਉਪਜਦੀ ਹੈ ਵੀ ਭਾਸ਼ਾ ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ, ਭਾਵ ਅਤੇ ਇੱਛਾਵਾਂ ਦੂਜੇ ਮਨੁੱਖਾਂ ਤੱਕ ਪਹੁੰਚਾਉਂਦਾ ਹੈ। ਠੀਕ ਹੈ ਜੀ। ਆਪਣੇ ਵਿਚਾਰ, ਭਾਵ ਅਤੇ ਇੱਛਾਵਾਂ ਦੂਜੇ ਮਨੁੱਖਾਂ ਤੱਕ ਪਹੁੰਚਾਉਂਦਾ, ਇਹ ਭਾਸ਼ਾ ਉਹਦਾ ਸਾਧਨ ਹੈ। ਠੀਕ ਹੈ ਜੀ। ਪਰ ਮਨੁੱਖ ਆਪਣੇ ਹਾਵ ਭਾਵ ਨੇ ਜਿਹੜੇ, ਵਿਚਾਰ, ਇੱਛਾਵਾਂ ਤਾਂ ਕਹਿੰਦਾ ਇਸ਼ਾਰਿਆਂ ਨਾਲ ਵੀ ਪ੍ਰਗਟ ਕਰ ਲੈਂਦਾ। ਠੀਕ ਹੈ। ਜਿਹੜਾ ਮਨੁੱਖ ਆਪਣੀਆਂ ਫੀਲਿੰਗਸ ਨੇ, ਐਕਸਪ੍ਰੈਸ਼ਨ ਨੇ, ਉਹ ਤਾਂ ਹਾਵ ਭਾਵ ਕਹਿੰਦਾ ਵੀ ਵਿਚਾਰ ਜਿਹੜੇ ਇੱਛਾਵਾਂ ਤਾਂ ਇਸ਼ਾਰਿਆਂ ਨਾਲ ਵੀ ਪ੍ਰਗਟ ਕਰ ਲੈਂਦਾ ਕਹਿੰਦੇ। ਤਾਂ ਕੀ ਇਹ ਇਸ਼ਾਰੇ ਵੀ ਭਾਸ਼ਾ ਨੇ? ਕਹਿੰਦਾ ਵੀ ਫਿਰ ਇਹਦਾ ਮਤਲਬ ਵੀ ਇਸ਼ਾਰੇ ਵੀ ਭਾਸ਼ਾ ਨੇ। ਜੇ ਇਸ਼ਾਰੇ ਵੀ ਭਾਸ਼ਾ ਹਨ ਤਾਂ ਕਹਿੰਦਾ ਫਿਰ ਤਾਂ ਸਮੁੱਚੀ ਕੁਦਰਤ ਹੀ ਬੋਲਦੀ ਹੈ, ਫਿਰ ਤਾਂ ਸਾਰੀ ਜਿਹੜੀ ਨੇਚਰ ਹੈ ਉਹ ਵੀ ਬੋਲਦੀ ਹੈ। ਇਸ ਹਿਸਾਬ ਨਾਲ ਤਾਂ ਰੁੱਖਾਂ ਦੀ ਵੀ ਬੋਲੀ ਹੈ, ਬੱਦਲਾਂ ਦੀ ਵੀ ਬੋਲੀ ਹੈ, ਪਾਣੀਆਂ ਦੀ ਅਤੇ ਅੱਗ ਦੀ ਵੀ ਬੋਲੀ ਹੁੰਦੀ ਹੈ। ਮੁੱਢਲਾ ਮਨੁੱਖ ਐਵੇਂ ਹੀ ਸੋਚਦਾ ਸੀ। ਜਿਹੜਾ ਮੁੱਢਲਾ ਮਨੁੱਖ ਸੀ ਉਹ ਐਵੇਂ ਹੀ ਸੋਚਦਾ ਸੀ। ਉਸ ਅਨੁਸਾਰ ਕੁਦਰਤ ਮਨੁੱਖ ਨੂੰ ਚੇਤਾਵਨੀ ਦੇਣ, ਡਰਾਉਣ, ਧਮਕਾਉਣ, ਉਤਸ਼ਾਹ ਦੇਣ ਲਈ ਮਨੁੱਖ ਨਾਲ ਬੋਲਦੀ ਹੈ। ਜੇ ਅਸੀਂ ਭਾਸ਼ਾ ਦਾ ਅਰਥ ਸੰਚਾਰ ਕਰਨਾ ਹੀ ਸਮਝੀਏ, ਜੇ ਅਸੀਂ ਭਾਸ਼ਾ ਦਾ ਅਰਥ ਸੰਚਾਰ ਕਰਨਾ ਹੀ ਸਮਝੀਏ ਵੀ ਜੇਕਰ ਭਾਸ਼ਾ ਦਾ ਮੀਨਿੰਗ ਸੰਚਾਰ ਕਰਨਾ ਹੀ ਹੈ, ਕਮਿਊਨੀਕੇਸ਼ਨ ਕਰਨਾ ਹੀ ਹੈ, ਤਾਂ ਕੁਦਰਤ ਵੀ ਸੰਚਾਰ ਤਾਂ ਫਿਰ ਕਰਦੀ ਹੈ, ਕੁਦਰਤ ਵੀ ਕਮਿਊਨੀਕੇਟ ਤਾਂ ਕਰਦੀ ਹੈ।
ਹੈਂ। ਹਿਲਦੀਆਂ ਟਾਹਣੀਆਂ ਤੇਜ਼ ਹਵਾ ਚੱਲਣ ਦੀ ਸੂਚਨਾ ਦਿੰਦੀਆਂ ਨੇ, ਹੈਂ ਜੀ। ਕਾਲੀਆਂ ਘਟਾਵਾਂ ਤੋਂ ਕਿਸੇ ਆਉਣ ਵਾਲੇ ਤੂਫਾਨ ਦਾ ਸੰਕੇਤ ਮਿਲਦਾ। ਇਹਨਾਂ ਦਾ ਆ ਵੀ ਤਾਂ ਫਿਰ ਇਸ਼ਾਰੇ ਨੇ ਨਾ, ਠੀਕ ਹੈ। ਧੂੰਆਂ ਅੱਗ ਦਾ ਸੂਚਕ ਹੈ ਜੀ, ਠੀਕ ਹੈ। ਇਸੇ ਤਰ੍ਹਾਂ ਧੂੰਆਂ ਅੱਗ ਦਾ ਸੂਚਕ ਹੈ। ਇਸ ਤਰ੍ਹਾਂ ਜਾਣਕਾਰੀ ਤਾਂ ਪਸ਼ੂ ਪੰਛੀ ਵੀ ਆਪਣੇ ਸਾਥੀਆਂ ਨੂੰ ਦੇ ਸਕਦੇ ਨੇ, ਪਰ ਕੁਦਰਤ ਜਾਂ ਪਸ਼ੂ ਪੰਛੀ ਜਾਣਕਾਰੀ ਦਿੰਦੇ ਨੇ, ਪਰ ਗੱਲਬਾਤ ਨਹੀਂ ਕਰ ਸਕਦੇ, ਕਹਿੰਦੇ ਜੀ। ਉਹ ਕਹਿੰਦੇ ਉਵੇਂ ਮਨੁੱਖ ਦੇ ਵਾਂਗੂ ਗੱਲਬਾਤ, ਜਿਵੇਂ ਮਨੁੱਖ ਗੱਲਬਾਤ ਕਰਦਾ, ਕਹਿੰਦੇ ਵੀ ਉਵੇਂ ਨਹੀਂ ਕਰ ਸਕਦੇ ਜੀ। ਅਤੇ ਹੁਣ ਕਿਵੇਂ ਹੈ? ਠੀਕ ਹੈ ਜੀ, ਅੱਗੇ ਦੇਖੋ, ਕਹਿੰਦਾ ਵੀ ਪਰ ਜਿਹੜੀ ਗੱਲਬਾਤ ਆ ਨਾ, ਉਹ ਕੇਵਲ ਮਨੁੱਖ ਹੀ ਕਰ ਸਕਦਾ, ਉਹ ਮਨੁੱਖ ਹੀ ਕਰ ਸਕਦਾ। ਨਾਲੇ ਸਾਡੇ ਗੱਲਾਂ ਬਾਤਾਂ ਕਰਨਾ ਸਾਡੇ ਖਾਣ ਪੀਣ, ਤੁਰਨ ਫਿਰਨ ਅਤੇ ਸੌਣ ਵਾਂਗ ਹੀ ਸੁਭਾਵਿਕ ਹੈ। ਇਸ ਲਈ ਇਸ ਤੱਥ ਵੱਲ ਵੀ ਅਸੀਂ ਬਹੁਤਾ ਧਿਆਨ ਨਹੀਂ ਦਿੰਦੇ ਕਿ ਸਾਡੀ ਬਾਤਚੀਤ ਦੀ ਸੁਭਾਵਿਕਤਾ ਕੇਵਲ ਜ਼ਾਹਰਾ ਹੈ। ਮਨੁੱਖੀ ਭਾਸ਼ਾ ਬੋਲੀ ਉਵੇਂ ਹੀ ਜਨਮਜਾਤ ਨਹੀਂ, ਇਹ ਸਾਨੂੰ ਸਮਾਜ ਨੇ ਸਿਖਾਈ ਹੈ ਜਿਸ 'ਚ ਅਸੀਂ ਰਹਿੰਦੇ ਹਾਂ। ਉਹ ਕਹਿੰਦੇ ਵੀ ਜੇ ਮਨੁੱਖੀ ਭਾਸ਼ਾ ਜਿਹੜੀ ਹੈਗੀ ਹੈ ਜਨਮਜਾਤ ਨਹੀਂ ਹੈਗੀ, ਕਹਿੰਦੇ ਇਹ ਸਾਨੂੰ ਸਮਾਜ ਨੇ ਸਿਖਾਈ ਹੈ। ਐਂ ਜੇ ਜਨਮਜਾਤ ਹੋਵੇ ਫਿਰ ਤਾਂ ਸਾਰਿਆਂ ਦੀ ਭਾਸ਼ਾ ਇੱਕ ਹੋਵੇ। ਹੁਣ ਕੋਈ ਅਗਲੇ ਇੰਗਲਿਸ਼ ਸਮਾਜ ਦੇ ਵਿੱਚ, ਅੰਗਰੇਜ਼ੀ ਸਮਾਜ, ਬ੍ਰਿਟਿਸ਼ ਸਮਾਜ ਦੇ ਵਿੱਚ ਰਹਿੰਦਾ ਤਾਂ ਕੁਦਰਤੀ ਹੈ ਉਹਦੀ ਜਿਹੜੀ ਭਾਸ਼ਾ ਹੈ ਉਹ ਅੰਗਰੇਜ਼ੀ ਹੋਵੇਗੀ ਹੋਵੇਗੀ। ਪੰਜਾਬੀ ਸਮਾਜ 'ਚ ਰਹਿੰਦਾ, ਉਹਦੀ ਭਾਸ਼ਾ ਪੰਜਾਬੀ ਹੋਵੇਗੀ ਹੋਵੇਗੀ, ਹੈ ਨਾ। ਸੋ ਜਿਸ ਤਰ੍ਹਾਂ ਦੇ ਸਮਾਜ 'ਚ ਰਹਿੰਦਾ ਬੰਦਾ, ਉਸ ਤਰ੍ਹਾਂ ਦੀ ਉਹਦੀ ਭਾਸ਼ਾ ਹੋਵੇਗੀ। ਇਸ ਤਰ੍ਹਾਂ ਕਹਿੰਦਾ ਭਾਸ਼ਾ ਸਵੈ ਇੱਛਾ ਨਾਲ ਮੂੰਹੋਂ ਉਚਾਰੀਆਂ ਧੁਨੀਆਂ ਰਾਹੀਂ ਸਿਰਜਿਆ ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਅਤੇ ਇੱਛਾਵਾਂ ਦੂਜੇ ਮਨੁੱਖਾਂ ਤੱਕ ਪਹੁੰਚਾਉਂਦਾ ਹੈ। ਸਵੈ ਇੱਛਾ ਨਾਲ ਮੂੰਹੋਂ ਉਚਾਰੀਆਂ ਧੁਨੀਆਂ ਰਾਹੀਂ, ਸਵੈ ਇੱਛਾ, ਖੁਦ ਦੀ ਇੱਛਾ ਨਾਲ ਮੂੰਹੋਂ ਉਚਾਰੀਆਂ ਧੁਨੀਆਂ ਆਵਾਜ਼ਾਂ ਰਾਹੀਂ ਸਿਰਜਿਆ ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਭਾਵ, ਵਿਚਾਰ, ਇੱਛਾਵਾਂ ਦੂਜੇ ਮਨੁੱਖਾਂ ਤੱਕ ਪਹੁੰਚਾਉਂਦਾ ਹੈ। ਮਨੁੱਖ ਇੱਕ ਆਪ ਨੋਟ ਕਰ ਲਓ ਜੀ, ਇਸ ਚੀਜ਼ ਨੂੰ ਨੋਟ ਕਰ ਲਓ ਗੱਲ ਨੂੰ, ਕਿ ਭਾਸ਼ਾ ਜਿਹੜੀ ਹੈਗੀ ਹੈ ਨਾ, ਸਵੈ ਇੱਛਾ ਨਾਲ ਮੂੰਹੋਂ ਉਚਾਰੀਆਂ ਧੁਨੀਆਂ ਰਾਹੀਂ ਸਿਰਜਿਆ ਉਹ ਸਾਧਨ ਹੈ। ਸਵੈ ਇੱਛਾ ਨਾਲ ਮੂੰਹੋਂ ਉਚਾਰੀਆਂ ਧੁਨੀਆਂ ਰਾਹੀਂ ਸਿਰਜਿਆ ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਭਾਵ, ਵਿਚਾਰ, ਇੱਛਾਵਾਂ ਨੇ ਜਿਹੜੀਆਂ ਉਹ ਦੂਜੇ ਮਨੁੱਖਾਂ ਤੱਕ ਪਹੁੰਚਾਉਂਦਾ ਹੈ। ਠੀਕ ਹੈ ਜੀ। ਹਾਂਜੀ, ਅੱਗੇ, ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਠੀਕ ਹੈ ਜੀ, ਪਰ ਮਨੁੱਖ ਦਾ ਸਮਾਜੀਕਰਨ ਭਾਸ਼ਾ ਬਿਨਾਂ ਸੰਭਵ ਨਹੀਂ। ਇਹ ਵੀ ਨੋਟ ਕਰ ਲਓ। ਮਨੁੱਖ ਸਮਾਜਿਕ ਪ੍ਰਾਣੀ ਹੈ ਅਤੇ ਜਿਹੜਾ ਮਨੁੱਖ ਦਾ ਸਮਾਜੀਕਰਨ ਹੈ ਉਹ ਭਾਸ਼ਾ ਬਿਨਾਂ ਸੰਭਵ ਨਹੀਂ। ਇਸ ਲਈ ਭਾਸ਼ਾਈ ਸੰਚਾਰ ਸਮਾਜਿਕ ਪ੍ਰਕਿਰਤੀ ਵਾਲਾ ਹੁੰਦਾ। ਨੋਟ ਕਰ ਲਓ ਜੀ।
ਜਿਹੜਾ ਭਾਸ਼ਾਈ ਸੰਚਾਰ ਹੈ, ਉਹ ਸਮਾਜਿਕ ਪ੍ਰਕਿਰਤੀ ਵਾਲਾ ਹੁੰਦਾ ਹੈ। ਠੀਕ ਹੈ ਜੀ। ਇੱਥੇ ਇੱਕ ਹੋਰ ਸ਼ੰਕਾ ਪੈਦਾ ਹੁੰਦਾ ਹੈ ਕਿ ਜੇ ਭਾਸ਼ਾ ਮੂੰਹੋਂ ਉਚਾਰੀਆਂ ਧੁਨੀਆਂ ਜਾਂ ਆਵਾਜ਼ਾਂ ਨਾਲ ਬਣਦੀ ਹੈ, ਫਿਰ ਕੀ ਕਹਿੰਦੇ ਵੀ ਲਿਖਤ ਰਾਹੀਂ ਪ੍ਰਗਟ ਕੀਤੇ ਵਿਚਾਰਾਂ ਨੂੰ ਭਾਸ਼ਾ ਨਹੀਂ ਮੰਨਿਆ ਜਾਵੇਗਾ? ਕਹਿੰਦੇ ਜਿਹੜੀ ਭਾਸ਼ਾ ਹੈ, ਜੇ ਉਹ ਮੂੰਹੋਂ ਉਚਾਰੀਆਂ ਧੁਨੀਆਂ ਜਾਂ ਆਵਾਜ਼ਾਂ ਨਾਲ ਹੀ ਬਣਦੀ ਹੈ, ਤਾਂ ਕਹਿੰਦਾ ਫਿਰ ਕੀ ਲਿਖਤ ਰਾਹੀਂ ਪ੍ਰਗਟ ਕੀਤੇ ਵਿਚਾਰਾਂ ਨੂੰ ਭਾਸ਼ਾ ਨਹੀਂ ਮੰਨਿਆ ਜਾਊਗਾ? ਪਰ ਲਿਖੀ ਹੋਈ ਭਾਸ਼ਾ ਵੀ ਅਸਲ ਵਿੱਚ ਬੋਲੀ ਹੋਈ ਜਾਂ ਉਚਾਰੀ ਹੋਈ ਭਾਸ਼ਾ ਦਾ ਹੀ ਅੱਖਰਾਂ ਜਾਂ ਲਿਪੀ ਚਿੰਨ੍ਹਾਂ ਨਾਲ ਅੰਕਿਤ ਕੀਤਾ ਹੋਇਆ ਸਰੂਪ ਹੈ, ਜਾਂ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਬੋਲੀ ਹੋਈ ਭਾਸ਼ਾ ਦਾ ਸੰਭਾਲ ਕੇ ਰੱਖਿਆ ਹੋਇਆ ਰੂਪ ਹੈ। ਠੀਕ ਹੈ ਜੀ। ਜਿਹੜੀ ਹੁਣ ਲਿਖਤੀ ਭਾਸ਼ਾ ਹੈ, ਉਹ ਕਹਿੰਦੇ ਜੋ ਅਸੀਂ ਬੋਲਦੇ ਹਾਂ, ਚੱਲਦੇ ਹਾਂ, ਠੀਕ ਹੈ, ਬੋਲ ਚਾਲ ਦੀ ਭਾਸ਼ਾ ਨੂੰ ਲਿਖਤੀ ਰੂਪ ਦੇ ਵਿੱਚ ਸੰਭਾਲ ਕੇ ਜਿਹੜਾ ਰੱਖਿਆ ਹੋਇਆ ਉਹ, ਠੀਕ ਹੈ ਜੀ, ਮਤਲਬ ਕਿ ਉਹ ਭਾਸ਼ਾ ਜਿਹੜੀ ਹੈ ਨਾ, ਉਹਦਾ ਸੰਭਾਲ ਕੇ ਰੱਖਿਆ ਹੋਇਆ ਰੂਪ ਹੈ। ਠੀਕ ਹੈ। ਜਿਹੜੀ ਅਸੀਂ ਬੋਲਦੇ ਹਾਂ, ਉਚਾਰਦੇ ਹਾਂ ਭਾਸ਼ਾ, ਉਹਨੂੰ ਅੱਖਰਾਂ ਰਾਹੀਂ, ਲਿਪੀ ਚਿੰਨ੍ਹਾਂ ਰਾਹੀਂ, ਠੀਕ ਹੈ ਜੀ, ਅਸੀਂ ਸੰਭਾਲ ਕੇ ਰੱਖਦੇ ਹਾਂ। ਲਿਪੀ ਚਿੰਨ੍ਹਾਂ ਰਾਹੀਂ, ਅੱਖਰਾਂ ਰਾਹੀਂ ਅਸੀਂ ਉਹਨੂੰ ਲਿਖਤੀ ਰੂਪ ਦਿੰਦੇ ਹਾਂ। ਲਿਪੀ ਦੇ ਅੱਖਰ ਉਚਰਿਤ ਧੁਨੀਆਂ ਨੂੰ ਹੀ ਲਿਖਤ ਵਿੱਚ ਪੇਸ਼ ਕਰਨ ਵਾਲੇ ਚਿੰਨ੍ਹ ਹਨ। ਜਿਹੜੇ ਲਿਪੀ ਦੇ ਅੱਖਰ ਹੁੰਦੇ ਨੇ, ਊੜਾ, ਐੜਾ, ਈੜੀ ਪੰਜਾਬੀ ਦੇ ਹੋ ਗਏ ਨਾ, ABC ਅੰਗਰੇਜ਼ੀ ਦੇ ਹੋ ਗਏ, ਕ ਖ ਗ ਹਿੰਦੀ ਦੇ ਹੋ ਗਏ। ਹੁਣ ਜਿਹੜੇ ਲਿਪੀ ਦੇ ਅੱਖਰ ਨੇ, ਉਹ ਉਚਰਿਤ ਧੁਨੀਆਂ ਨੂੰ ਜੋ ਅਸੀਂ ਬੋਲਦੇ ਹਾਂ, ਧੁਨੀਆਂ ਆਵਾਜ਼ਾਂ ਬੋਲਦੇ ਹਾਂ, ਬੋਲ ਕੇ ਆਪਣੀ ਗੱਲਬਾਤ ਕਰਦੇ ਹਾਂ, ਠੀਕ ਹੈ, ਧੁਨੀਆਂ ਨੂੰ ਲਿਖਤ ਵਿੱਚ ਪੇਸ਼ ਕਰਨ ਵਾਲੇ ਚਿੰਨ੍ਹ ਨੇ, ਫਿਰ ਹੋਰ ਕੀ ਆ ਉਹ? ਠੀਕ ਹੈ। ਵੱਖ-ਵੱਖ ਭਾਸ਼ਾ ਦੀ ਵੱਖ-ਵੱਖ ਲਿਪੀ ਹੁੰਦੀ ਹੈ, ਬਿਲਕੁਲ ਸਹੀ ਗੱਲ। ਹਰ ਇੱਕ ਭਾਸ਼ਾ ਦੀ ਆਪਦੀ ਲਿਪੀ ਹੁੰਦੀ ਹੈ। ਇੰਗਲਿਸ਼ ਦੀ ਰੋਮਨ ਹੈ, ਪੰਜਾਬੀ ਦੀ ਆ ਦੇਖੋ ਅੱਗੇ, ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਹੈ, ਹਿੰਦੀ ਭਾਸ਼ਾ ਦੀ ਲਿਪੀ ਦੇਵਨਾਗਰੀ ਹੈ। ਠੀਕ ਹੈ ਜੀ। ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਹੈ, ਊੜਾ ਐੜਾ, ਠੀਕ ਹੈ। ਹਿੰਦੀ ਭਾਸ਼ਾ ਦੀ ਲਿਪੀ ਦੇਵਨਾਗਰੀ ਹੈ, ਕ ਖ ਗ, ਅਤੇ ਅੰਗਰੇਜ਼ੀ ਭਾਸ਼ਾ ਦੀ ਲਿਪੀ ਰੋਮਨ ਹੈ, ABCD। ਠੀਕ ਹੈ। ਹਰ ਇੱਕ ਭਾਸ਼ਾ ਦੀ ਇੱਕ ਆਪਣੀ ਲਿਪੀ ਹੁੰਦੀ ਹੈ, ਇੱਕ ਆਪਣਾ ਵਿਆਕਰਨ ਹੁੰਦਾ। ਕਿਸੇ ਵੀ ਭਾਸ਼ਾ ਦੀ ਲਿਪੀ ਦਾ ਆਪਣਾ ਇੱਕ ਨਿਯਮਬੱਧ ਪ੍ਰਬੰਧ ਹੁੰਦਾ ਜੀ। ਠੀਕ ਹੈ। ਆਪਣਾ ਇੱਕ ਨਿਯਮਬੱਧ ਪ੍ਰਬੰਧ ਹੁੰਦਾ ਜਿਹਦੇ ਤਹਿਤ ਭਾਸ਼ਾ ਜਿਹੜੀ ਹੋਂਦ ਵਿੱਚ ਆਉਂਦੀ ਹੈ। ਠੀਕ ਹੈ ਜੀ। ਵੱਖ-ਵੱਖ ਭਾਸ਼ਾਵਾਂ ਦੀਆਂ ਲਿਪੀਆਂ ਦੇ ਲਿਪੀ ਚਿੰਨ੍ਹਾਂ ਦੀ ਗਿਣਤੀ ਵੀ ਵੱਖ-ਵੱਖ ਹੁੰਦੀ ਹੈ। ਨੋਟ ਕਰੀ ਜਾਓ, ਵੱਖ-ਵੱਖ ਭਾਸ਼ਾਵਾਂ ਦੇ ਲਿਪੀ ਚਿੰਨ੍ਹਾਂ ਦੀ ਗਿਣਤੀ ਵੀ ਵੱਖ-ਵੱਖ ਹੁੰਦੀ ਹੈ। ਠੀਕ ਹੈ ਨਾ ਜੀ। ਹੁਣ ਪੰਜਾਬੀ ਦੇ ਕਿੰਨੇ ਅੱਖਰ ਨੇ? 41 ਨੇ ਗੁਰਮੁਖੀ ਦੇ, ਇੰਗਲਿਸ਼ ਦੇ 26 ਨੇ। ਇਸ ਤਰ੍ਹਾਂ ਮਤਲਬ ਕਿ ਹਿੰਦੀ ਦੇ ਜਾਂ ਹੋਰ ਜੋ ਵੀ ਜਿਹੜੇ ਭਾਸ਼ਾਵਾਂ ਨੇ, ਉਹਨਾਂ ਦੀ ਜਿਹੜੀ ਲਿਪੀ ਚਿੰਨ੍ਹਾਂ ਦੀ ਗਿਣਤੀ ਵੱਖ-ਵੱਖ ਹੁੰਦੀ ਹੈ, ਘੱਟ ਵੱਧ ਵੀ ਹੁੰਦੀ ਹੈ, ਕਈਆਂ ਦੀ ਬਰਾਬਰ ਵੀ ਹੁੰਦੀ ਹੈ, ਠੀਕ ਹੈ। ਸੋ ਹਰ ਇੱਕ ਭਾਸ਼ਾ ਦੀ ਇੱਕ ਲਿਪੀ ਆ, ਨੋਟ ਕਰ ਲਓ, ਹਰ ਇੱਕ ਭਾਸ਼ਾ ਦੀ ਆਪਣੀ ਇੱਕ ਲਿਪੀ ਹੁੰਦੀ ਹੈ, ਠੀਕ ਹੈ ਜੀ। ਤੇ ਪੰਜਾਬੀ ਦੀ ਲਿਪੀ ਗੁਰਮੁਖੀ ਹੈ, ਹਿੰਦੀ ਦੀ ਦੇਵਨਾਗਰੀ ਹੈ, ਅੰਗਰੇਜ਼ੀ ਦੀ ਰੋਮਨ ਹੈ। ਤੇ ਸਾਰੇ ਜਿਹੜੇ ਉਹਨਾਂ ਦੇ ਲਿਪੀ ਚਿੰਨ੍ਹ ਹੁੰਦੇ ਨੇ, ਜਿਵੇਂ ਪੰਜਾਬੀ ਦੇ ਹੁਣ ਗੁਰਮੁਖੀ ਦੇ 41 ਨੇ, ਅੰਗਰੇਜ਼ੀ ਦੇ, ਰੋਮਨ ਦੇ 26 ਨੇ। ਸੋ ਇਸੇ ਤਰ੍ਹਾਂ ਹੋਰ ਜਿਹੜੀਆਂ ਭਾਸ਼ਾਵਾਂ ਨੇ, ਉਹਨਾਂ ਦੇ ਵੱਖ-ਵੱਖ ਜਿਹੜੇ ਹੈਗੇ ਨੇ, ਉਹਨਾਂ ਦੀ ਗਿਣਤੀ ਵੱਖ-ਵੱਖ ਹੁੰਦੀ ਹੈ, ਠੀਕ ਹੈ, ਵੱਧ ਘੱਟ ਹੁੰਦੀ ਹੈ, ਬਰਾਬਰ ਕਿਸੇ ਦੀ ਹੁੰਦੀ ਹੈ। ਹਰ ਲਿਪੀ ਚਿੰਨ੍ਹ ਦੇ ਤਿੰਨ ਪੱਖ ਹੁੰਦੇ ਨੇ। ਨੋਟ ਕਰੋ, ਹਰ ਲਿਪੀ ਚਿੰਨ੍ਹ ਦੇ ਤਿੰਨ ਪੱਖ ਹੁੰਦੇ ਨੇ। ਕਿਵੇਂ? ਲਿਪੀ ਚਿੰਨ੍ਹ ਦਾ ਸ਼ਕਲ, ਨਾਮ ਤੇ ਧੁਨੀ, ਠੀਕ ਹੈ ਜੀ। ਆ ਦੇਖੋ, ਮਿਸਾਲ ਵਜੋਂ ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਲਿਪੀ ਦਾ ਚਿੰਨ੍ਹ ਕੱਕਾ ਹੈ ਜਿਵੇਂ ਹੁਣ, ਠੀਕ ਹੈ। ਕਹਿੰਦਾ ਵੀ ਹਰ ਲਿਪੀ ਚਿੰਨ੍ਹ ਦੇ ਤਿੰਨ ਪੱਖ ਹੁੰਦੇ ਨੇ। ਕਿਹੜੇ ਕਿਹੜੇ? ਇੱਕ ਤਾਂ ਲਿਪੀ ਚਿੰਨ੍ਹ ਦੀ ਸ਼ਕਲ, ਠੀਕ ਹੈ ਜੀ, ਇੱਕ ਨਾਮ ਤੇ ਧੁਨੀ। ਮਿਸਾਲ ਵਜੋਂ ਪੰਜਾਬੀ ਭਾਸ਼ਾ ਦੀ ਲਿਪੀ ਦਾ ਇੱਕ ਲਿਪੀ ਚਿੰਨ੍ਹ ਲੈਂਦੇ ਹਾਂ ਕੱਕਾ। ਚਲੋ ਕੱਕਾ ਲੈ ਲਿਆ, ਕੋਈ ਵੀ ਲੈ ਲਓ ਵੈਸੇ ਅੱਖਰ ਕੱਕਾ। ਕਹਿੰਦਾ ਇਸ ਦੇ ਤਿੰਨ ਪੱਖਾਂ ਨੂੰ ਹੇਠਾਂ ਅਨੁਸਾਰ ਦਰਸਾਇਆ ਗਿਆ। ਕਿਵੇਂ? ਦੇਖੋ, ਆਹ ਤਾਂ ਕੱਕਾ ਹੈਗਾ ਇਸ ਤਰ੍ਹਾਂ ਇਹਦੀ ਵੀ ਕੱਕੇ ਦੀ ਸ਼ਕਲ ਇਸ ਤਰ੍ਹਾਂ, ਠੀਕ ਹੈ। ਆਹ ਕੱਕਾ ਨਾਮ ਦੇਤਾ ਜੀ, ਠੀਕ ਹੈ। ਤੇ ਆਹ ਇਦਾਂ ਜਦੋਂ ਤਿਰਛੀਆਂ ਲਾਈਨਾਂ ਦੇ ਵਿੱਚ ਪਾਇਆ, ਇਹ ਧੁਨੀ ਹੈ ਕੱਕੇ ਦੀ ਵੀ, ਧੁਨੀ ਆਵਾਜ਼ ਇਦਾਂ ਤਿੰਨ ਪੱਖਾਂ ਨਾਲ ਦਰਸਾਇਆ ਗਿਆ ਲਿਪੀ ਚਿੰਨ੍ਹ ਨੂੰ, ਠੀਕ ਹੈ। ਆਹ ਕੱਕਾ ਜਦੋਂ ਬਰੈਕਟਾਂ 'ਚ ਪਾਇਆ ਤੇ ਇਹਦੀ ਸ਼ਕਲ ਦਿੱਤੀ ਹੈ, ਆਹ ਕੱਕਾ ਇਸ ਤਰ੍ਹਾਂ ਪਾਇਆ ਤੇ ਨਾਮ ਹੈ ਕੱਕਾ, ਠੀਕ ਹੈ ਜੀ। ਆਹ ਤਿਰਛੀਆਂ ਲਾਈਨਾਂ ਦੇ ਵਿੱਚ ਪਾਇਆ ਤੇ ਧੁਨੀ ਹੈ। ਲਿਪੀ ਦੇ ਚਿੰਨ੍ਹਾਂ ਦੀ ਸ਼ਕਲ ਅਤੇ ਧੁਨੀ ਦੇ ਫਰਕ ਨੂੰ ਸਪਸ਼ਟ ਕਰਨ ਲਈ ਵਿਸ਼ੇਸ਼ ਵਿਧੀ ਵਰਤੀ ਜਾਂਦੀ ਹੈ। ਨੋਟ ਕਰ ਲਓ ਜੀ, ਲਿਪੀ ਦੇ ਚਿੰਨ੍ਹਾਂ ਦੀ ਸ਼ਕਲ ਤੇ ਧੁਨੀ ਦੇ ਫਰਕ ਨੂੰ ਸਮਝਣ ਲਈ ਵਿਸ਼ੇਸ਼ ਵਿਧੀ ਵਰਤੀ ਜਾਂਦੀ ਹੈ। ਹੁਣ ਉੱਪਰ ਦੇਖੋ, ਕੱਕਾ ਦੀ ਧੁਨੀ ਨੂੰ ਦਰਸਾਉਣ ਲਈ ਕੱਕਾ ਨੂੰ ਕੀ ਲਿਖਿਆ ਗਿਆ? ਜੇ ਤਾਂ ਧੁਨੀ ਦਰਸਾਉਣੀ ਹੈ, ਇਹਦੀ ਆਵਾਜ਼ ਦੱਸਣੀ ਹੈ, ਫਿਰ ਤਾਂ ਕਿਵੇਂ ਕੀਤਾ ਕਿ ਇਹਨੂੰ ਤਿਰਛੀਆਂ, ਦੇਖੋ, ਤਿਰਛੀਆਂ ਲਕੀਰਾਂ 'ਚ ਵਾਹ ਲਿਆ, ਠੀਕ ਹੈ। ਤੇ ਕੱਕਾ ਦੀ ਸ਼ਕਲ ਦਰਸਾਉਣ ਲਈ ਆਹ ਸੀ ਵੀ ਕੱਕਾ ਇਸ ਤਰ੍ਹਾਂ ਪੈਂਦਾ, ਉਦੋਂ ਬਰੈਕਟ ਦੀ ਵਰਤੋਂ ਹੋ ਗਈ, ਠੀਕ ਹੈ ਨਾ। ਹੁਣ ਅੱਗੇ, ਹਾਂਜੀ, ਅੱਗੇ ਚੱਲਦੇ ਹਾਂ। ਅਸੀਂ ਜਾਣਦੇ ਹਾਂ ਕਿ ਭਾਸ਼ਾ ਮੂੰਹੋਂ ਉਚਾਰੀਆਂ ਧੁਨੀਆਂ ਨਾਲ ਬਣਦੀ ਹੈ, ਠੀਕ ਹੈ, ਇਹ 'ਚ ਕੋਈ ਸ਼ੱਕ ਹੀ ਨਹੀਂ। ਮੂੰਹੋਂ ਉਚਾਰੀਆਂ ਜਿਹੜੀਆਂ ਧੁਨੀਆਂ ਨੇ, ਆਵਾਜ਼ਾਂ ਨੇ, ਉਹਦੇ ਨਾਲ ਹੀ ਭਾਸ਼ਾ ਬਣੂਗੀ। ਹੁਣ ਜਦੋਂ ਅਸੀਂ ਕੁਝ ਬੋਲਾਂਗੇ, ਬੋਲ ਕੇ ਵਿਅਕਤ ਕਰਾਂਗੇ ਆਪਣੇ ਜਜ਼ਬਾਤਾਂ ਨੂੰ, ਵਿਚਾਰਾਂ ਨੂੰ, ਸ਼ਬਦਾਂ ਰਾਹੀਂ ਬੋਲਾਂਗੇ, ਠੀਕ ਹੈ, ਧੁਨੀਆਂ ਨੂੰ ਵਿਅਕਤ, ਧੁਨੀਆਂ ਤੋਂ, ਦੇਖੋ ਮੇਰੀ ਗੱਲ ਸੁਣੋ, ਹੁਣ ਧੁਨੀਆਂ ਨੂੰ ਉਚਾਰਾਂਗੇ ਫੇਰ ਹੀ ਭਾਸ਼ਾ ਬਣੇਗੀ ਨਾ, ਠੀਕ ਹੈ ਜੀ। ਹਾਂਜੀ, ਕੀ ਅੱਗੇ ਹੁਣ ਇਕੱਲੀਆਂ ਧੁਨੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦਾ ਤਾਂ ਕੋਈ ਆਪਦਾ ਕੋਈ ਅਰਥ ਨਹੀਂ ਹੁੰਦਾ। ਹੁਣ ਊੜਾ, ਐੜਾ, ਈੜੀ, ਸੱਸਾ, ਹਾਹਾ, ਇਹ ਧੁਨੀਆਂ ਤਾਂ ਹੈਗੀਆਂ ਨੇ, ਪਰੰਤੂ ਜਦੋਂ ਧੁਨੀਆਂ ਨੂੰ ਜੋੜ ਕੇ ਸ਼ਬਦ ਬਣਾਵਾਂਗੇ, ਫਿਰ ਵਾਕ ਬਣਾਵਾਂਗੇ, ਹੈ ਨਾ, ਅੱਗੇ ਦੇ ਅੱਗੇ ਸਿਲਸਿਲਾ ਚੱਲਦਾ, ਫਿਰ ਭਾਸ਼ਾ ਜਿਹੜੀ ਹੈਗੀ ਇੱਕ ਹੋਂਦ ਵਿੱਚ ਆਉਂਦੀ ਹੈ। ਸੋ ਧੁਨੀਆਂ ਨੇ ਜਿਹੜੀਆਂ, ਭਾਸ਼ਾ ਮੂੰਹੋਂ ਉਚਾਰੀਆਂ ਧੁਨੀਆਂ ਨਾਲ ਬਣਦੀ ਹੈ, ਠੀਕ ਹੈ ਗੱਲ। ਭਾਸ਼ਾ ਦਾ ਮੂਲ ਅੰਸ਼ ਕਹਿੰਦਾ ਭਾਵੇਂ ਧੁਨੀਆਂ ਹੀ ਨੇ, ਪਰ ਇਹਨਾਂ ਧੁਨੀਆਂ ਨੂੰ ਭਾਸ਼ਾ ਬਣਨ ਲਈ ਕਈ ਹੋਰ ਪੜਾਵਾਂ ਵਿੱਚੋਂ ਵੀ ਲੰਘਣਾ ਪੈਂਦਾ ਹੈ।
ਠੀਕ ਹੈ, ਕਹਿੰਦਾ ਜਿਹੜਾ ਭਾਸ਼ਾ ਦਾ ਮੂਲ ਅੰਸ਼ ਹੈ ਉਹ ਭਾਵੇਂ ਧੁਨੀਆਂ ਨੇ, ਪਰ ਇਹਨਾਂ ਧੁਨੀਆਂ ਨੂੰ ਵੀ ਭਾਸ਼ਾ ਬਣਨ ਲਈ ਕਈ ਹੋਰ ਪੜਾਵਾਂ 'ਚੋਂ ਵੀ ਲੰਘਣਾ ਪੈਂਦਾ। ਕਿਵੇਂ? ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ। ਦੇਖੋ, ਧੁਨੀਆਂ ਨੂੰ ਸਾਰਥਕ ਤਰੀਕੇ ਨਾਲ ਜੋੜ ਕੇ ਸ਼ਬਦ ਬਣਦੇ ਨੇ। ਧੁਨੀਆਂ ਨੂੰ ਸਾਰਥਕ ਤਰੀਕੇ ਨਾਲ ਜੋੜ ਕੇ ਕੀ ਬਣਦੇ ਨੇ? ਸ਼ਬਦ ਬਣਦੇ ਨੇ, ਤੇ ਸ਼ਬਦਾਂ ਦੇ ਵਿਉਂਤ ਵੱਧ ਸੁਮੇਲ ਨਾਲ ਵਾਕ ਬਣਦੇ ਨੇ। ਹੁਣ ਆ ਦੇਖੋ, ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਨਾ, ਆ ਵੀ ਗਈ ਅੱਗੇ। ਧੁਨੀਆਂ ਦੇ ਆਪਦੇ ਕੋਈ ਅਰਥ ਨਹੀਂ ਹੁੰਦੇ। ਹੁਣ ਜਿਵੇਂ ਆ ਦੇਖੋ, ਊੜਾ ਲਿਖਤਾ, ਐੜਾ ਲਿਖਤਾ, ਈੜੀ ਲਿਖਤੀ, ਹੈ ਨਾ, ਇਹਦਾ ਕੋਈ ਅਰਥ ਤਾਂ ਨਹੀਂ ਹੈਗਾ। ਜਾਂ ਮੈਂ ਹੁਣ ਜਿਵੇਂ ਮੇਰਾ ਨਾਮ ਦੀਪਪ੍ਰੀਤ, ਪੱਪਾ, ਰਾਰਾ, ਠੀਕ ਆ, ਤੱਤਾ, ਇਹਦਾ ਕੋਈ ਅਰਥ ਤਾਂ ਨਹੀਂ। ਪਰ ਜਦੋਂ ਮੈਂ ਇਹਨਾਂ ਧੁਨੀਆਂ ਨੂੰ ਜੋੜ ਕੇ, ਆ ਦੇਖੋ, ਪੱਪਾ, ਰਾਰੇ ਨੂੰ ਬਿਹਾਰੀ, ਤੱਤਾ, ਪ੍ਰੀਤ, ਠੀਕ ਆ, ਕੀ ਬਣ ਗਿਆ? ਹੁਣ ਇਹ ਸ਼ਬਦ ਬਣ ਗਿਆ, ਇਹਦਾ ਅਰਥ ਬਣ ਗਿਆ। ਮੇਰਾ ਨਾਮ ਹੈ ਪ੍ਰੀਤ, ਜਦੋਂ ਕੋਈ ਮੈਨੂੰ ਆਵਾਜ਼ ਮਾਰੂਗਾ ਵੀ ਪ੍ਰੀਤ, ਠੀਕ ਹੈ, ਇਹਦਾ ਅਰਥ ਬਣ ਗਿਆ। ਆ ਦੇਖ ਲਓ, ਸਾਰਥਕ ਸਮੂਹ ਨਾਲ ਧੁਨੀਆਂ ਨੇ। ਹੁਣ ਆਹ ਪੱਪੇ ਦੀ ਧੁਨੀ ਸੀ, ਆਹ ਰਾਰੇ ਦੀ ਧੁਨੀ ਸੀ, ਠੀਕ ਹੈ, ਬਿਹਾਰੀ ਪਾਤੀ ਤੇ ਤੱਤਾ, ਪ੍ਰੀਤ, ਠੀਕ ਹੈ ਜੀ। ਸੋ ਇਹ ਮੈਂ ਧੁਨੀਆਂ ਨੂੰ ਜੋੜਿਆ, ਆਪਣੇ ਨਾਮ ਦੀਆਂ ਧੁਨੀਆਂ ਨੂੰ ਜੋੜਿਆ ਤੇ ਸਾਰਥਕ ਸਮੂਹ ਬਣ ਗਿਆ ਇੱਕ। ਤੇ ਸਾਰਥਕ ਸਮੂਹ ਨਾਲ ਬਣੇ ਸ਼ਬਦਾਂ ਦੇ ਹੀ ਅਰਥ ਹੁੰਦੇ ਨੇ। ਠੀਕ ਹੈ ਜੀ, ਹੁਣ ਸਾਰਥਕ ਸਮੂਹ ਨਾਲ ਬਣੇ ਸ਼ਬਦਾਂ ਦੇ ਅਰਥ ਹੁੰਦੇ ਨੇ। ਆਹ ਦੇਖੋ, ਹੁਣ ਪ੍ਰੀਤ ਤੁਹਾਡੇ ਸਾਹਮਣੇ, ਠੀਕ ਹੈ, ਲਿਖਿਆ। ਹੁਣ ਜਿਵੇਂ ਇਹਨਾਂ ਨੇ ਉਦਾਹਰਨ ਦਿੱਤੀ ਰੱਖੀ ਆ, ਜਿਵੇਂ ਵੀ ਮੰਮਾ, ਐੜਾ, ਰਾਰਾ, ਇਹ ਤਿੰਨ ਧੁਨੀਆਂ ਨੇ, ਠੀਕ ਹੈ। ਹੁਣ ਸਾਰੇ ਅੱਖਰ ਧੁਨੀਆਂ, ਹਰ ਅੱਖਰ ਦੀ ਇੱਕ ਧੁਨੀ ਹੁੰਦੀ ਹੈ ਤੇ ਹਰ ਧੁਨੀ ਦਾ ਇੱਕ ਅੱਖਰ ਹੁੰਦਾ, ਠੀਕ ਹੈ। ਹੁਣ ਜਿਵੇਂ ਊੜਾ ਧੁਨੀ ਹੈ, ਇਹਦੀ ਆਵਾਜ਼ ਊੜਾ, ਵੀ ਐੜਾ ਅੱਖਰ ਹੈ, ਇਹਦੀ ਧੁਨੀ ਐੜਾ, ਈੜੀ ਅੱਖਰ ਹੈ, ਇਹਦੀ ਧੁਨੀ ਈੜੀ, ਤੇ ਹਰ ਧੁਨੀ ਦਾ ਇੱਕ ਅੱਖਰ ਹੈ ਤੇ ਹਰ ਅੱਖਰ ਦੀ ਇੱਕ ਧੁਨੀ ਹੈ। ਇਹ ਨੋਟ ਕਰ ਲਓ, ਠੀਕ ਹੈ ਜੀ। ਹੁਣ ਆਹ ਦੇਖੋ, ਮੰਮਾ, ਐੜਾ, ਰਾਰਾ, ਤਿੰਨ ਧੁਨੀਆਂ ਨੇ, ਠੀਕ ਹੈ। ਇਹਨਾਂ ਦੇ ਆਪਦੇ ਤਾਂ ਕੋਈ ਅਰਥ ਨਹੀਂ ਹੈਗਾ ਹੁਣ ਮੰਮਾ, ਐੜਾ, ਰਾਰਾ, ਪਰ ਜੇ ਅਸੀਂ ਇਹਨਾਂ ਤਿੰਨਾਂ ਨੂੰ ਰਾਰਾ ਪਲੱਸ ਐੜਾ ਪਲੱਸ ਮੰਮਾ ਕਰਕੇ ਰਾਮ ਬਣਾ ਦਈਏ, ਤਾਂ ਸਾਰਥਕ ਰੂਪ 'ਚ ਜੋੜ ਦਈਏ ਤਾਂ ਕੀ ਬਣ ਜੂ? ਰਾਮ ਬਣ ਜੇਗਾ, ਠੀਕ ਹੈ ਜੀ। ਸੋ ਸਾਰਥਕ ਸਮੂਹ ਨਾਲ ਬਣੇ ਸ਼ਬਦਾਂ ਦੇ ਅਰਥ ਹੁੰਦੇ ਨੇ। ਆਹ ਤਿੰਨ ਧੁਨੀਆਂ ਨੂੰ ਦੇਖੋ, ਰਾਰੇ ਨੂੰ ਕੰਨਾ, ਮੰਮਾ ਪਾਤਾ ਜੀ, ਠੀਕ ਹੈ, ਇਹ ਕੀ ਬਣ ਗਿਆ? ਰਾਮ। ਆੜਾ ਜਿਹੜਾ ਹੈਗਾ ਜੀ, ਉਹ ਵਿੱਚ ਆ ਰਿਹਾ। ਦੇਖੋ, ਜਦੋਂ ਆਪਾਂ ਇਹਨਾਂ ਧੁਨੀਆਂ ਨੂੰ ਨਿਖੇੜਾਂਗੇ, ਰਾਮ, ਆੜਾ ਕਾਹਦਾ ਚਿੰਨ੍ਹ ਹੈ ਜੀ? ਐੜੇ ਨੂੰ ਕੰਨੇ ਦਾ, ਠੀਕ ਹੈ ਜੀ। ਐੜੇ ਨੂੰ ਕੰਨਾ, ਆਹ ਜਿਹੜਾ ਰਾਰੇ ਨੂੰ ਕੰਨਾ ਹੈ, ਕਾਹਦਾ ਚਿੰਨ੍ਹ ਹੈ? ਐੜਾ, ਐੜਾ, ਰਾਮ, ਆਮ, ਠੀਕ ਹੈ। ਤਿੰਨ ਧੁਨੀਆਂ ਨੇ ਇਹਦੇ ਵਿੱਚ, ਰਾਮ ਦੇ ਵਿੱਚ, ਤਿੰਨ ਅੱਖਰਾਂ ਦੀਆਂ, ਰਾਰੇ ਦੀ, ਐੜੇ ਦੀ ਤੇ ਮੰਮੇ ਦੀ, ਠੀਕ ਹੈ ਜੀ। ਆ ਇੱਕ ਲਗ ਲੱਗੀ ਹੋਈ ਹੈ ਕੰਨਾ, ਠੀਕ ਹੈ। ਅੱਗੇ ਦੇਖੋ, ਸ਼ਬਦਾਂ ਦੇ ਵੀ ਭਾਵੇਂ ਅਰਥ ਹੁੰਦੇ ਨੇ, ਪਰ ਕੱਲਾ ਸ਼ਬਦ ਬੋਲਿਆਂ ਵੀ ਪੂਰਾ ਭਾਵ ਸਪਸ਼ਟ ਨਹੀਂ ਹੁੰਦਾ। ਇਹ ਗੱਲ ਨੂੰ ਸਮਝੋ। ਇਹ ਪ੍ਰਸ਼ਨ ਵੀ ਆਇਆ ਹੋਇਆ ਸੀ ਇੱਕ ਪੇਪਰ ਦੇ ਵਿੱਚ ਵੀ ਕੀ ਇਕੱਲੇ ਸ਼ਬਦ ਪੂਰਾ ਅਰਥ ਦੇ ਸਕਦਾ? ਨਹੀਂ। ਜੇ ਸ਼ਬਦ ਹੀ ਪੂਰਾ ਅਰਥ ਦਿੰਦਾ ਹੋਵੇ ਤਾਂ ਫਿਰ ਵਾਕ ਦੀ ਲੋੜ ਹੀ ਨਾ ਪਵੇ। ਸ਼ਬਦ ਦਾ ਅਰਥ ਹੁੰਦਾ ਜ਼ਰੂਰ ਹੈ, ਪਰ ਉਹ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਆਪਣਾ ਭਾਵ ਸਪਸ਼ਟ ਨਹੀਂ ਕਰ ਸਕਦਾ। ਹੁਣ ਉਦਾਹਰਨ ਦੇ ਤੌਰ ਤੇ ਦੇਖੋ ਜੀ, ਕਹਿੰਦਾ ਸਿਰਫ ਰਾਮ ਕਹਿਣ ਨਾਲ ਸੁਣਨ ਵਾਲੇ ਨੂੰ ਪਤਾ ਨਹੀਂ ਲੱਗ ਸਕਦਾ ਵੀ ਬੋਲਣ ਵਾਲੇ ਦਾ ਭਾਵ ਕੀ ਹੈ, ਠੀਕ ਹੈ। ਹੁਣ ਵੈਸੇ ਕਹੀ ਜਾਓ ਜਾਂ ਤਾਂ ਰਾਮ ਰਾਮ ਰਾਮ, ਭਗਵਾਨ ਦਾ ਨਾਂ ਲਈ ਜਾਓ। ਹੁਣ ਮੈਂ ਮਤਲਬ ਕਿ ਕਿਸੇ ਨੂੰ ਬੁਲਾਉਣਾ, ਉਹਦਾ ਨਾਂ ਵੀ ਰਾਮ ਹੈ, ਕਹੇ ਰਾਮ ਰਾਮ, ਹੈ ਨਾ, ਉਹ ਕਹੂ ਵੀ ਹਾਂਜੀ ਰਾਮ ਰਾਮ ਤੁਸੀਂ ਕਹੀ ਜਾਂਦੇ ਹੋ, ਵੀ ਕੀ ਬੋਲੋ, ਗੱਲ ਕੀ? ਉਹ ਫੇਰ ਵੀ ਤਾਂ ਪੁੱਛੇਗਾ। ਫੇਰ ਉਹਨੂੰ ਮੈਂ ਇੱਕ ਸ਼ਬਦ ਰਾਹੀਂ ਥੋੜ੍ਹੀ ਉਹ ਚਲੋ ਮੇਰੇ ਮੰਨ ਲਿਆ ਵੀ ਸ਼ਬਦ ਦਾ ਅਰਥ ਹੈ, ਉਹ ਮੇਰੇ ਕਹੇ ਤੋਂ ਬੋਲ ਪਿਆ, ਠੀਕ ਹੈ, ਰਾਮ। ਪਰ ਜੇ ਉਹਨੂੰ ਮੈਂ ਦੱਸਣਾ ਚਾਹੁੰਦਾ ਵੀ ਮੈਂ ਤੈਨੂੰ ਕਿਉਂ ਬੁਲਾ ਰਿਹਾ, ਤਾਂ ਫੇਰ ਕੀ ਕਰੂੰਗਾ ਮੈਂ? ਸ਼ਬਦਾਂ ਤੋਂ ਕੀ ਬਣਾਊ? ਵਾਕ। ਮੈਂ ਉਹਨੂੰ ਕਹੂੰਗਾ, ਰਾਮ ਇੱਧਰ ਆ, ਮੇਰੀ ਗੱਲ ਸੁਣ, ਠੀਕ ਹੈ। ਸੋ ਪੂਰਾ ਭਾਵ ਜਿਹੜਾ ਮੈਂ ਸਪਸ਼ਟ ਕਰਨ ਲਈ ਕੀ ਕਰੂੰਗਾ? ਸ਼ਬਦਾਂ ਦੀਆਂ ਸਾਰਥਕ ਲੜੀਆਂ, ਵਾਕ ਬੋਲਣੀਆਂ ਪੈਂਦੀਆਂ ਹਨ, ਵਾਕ ਬੋਲਣਾ ਪੈਂਦਾ ਹੈ ਜੀ ਫਿਰ, ਠੀਕ ਹੈ। ਫੇਰ ਦੱਸਿਆ, ਫੇਰ ਪਤਾ ਲੱਗਦਾ ਵੀ ਬੋਲਣ ਵਾਲਾ, ਜਿਵੇਂ ਇਹ ਰਾਮ ਦਾ ਚਿੱਤਰ ਹੈ, ਰਾਮ ਦੀ ਪਿਕਚਰ ਹੈ, ਮਤਲਬ ਕਿ ਪੂਰਾ ਵਾਕ ਬੋਲਣ ਨਾਲ ਫੇਰ ਪੂਰਾ ਭਾਵ ਸੰਚਾਰ ਹੁੰਦਾ, ਠੀਕ ਹੈ ਜੀ। ਇਉਂ ਭਾਸ਼ਾ ਦੇ ਤਿੰਨ ਅੰਗ ਹੁੰਦੇ ਹਨ: ਧੁਨੀਆਂ, ਸ਼ਬਦ, ਵਾਕ ਤੇ ਚੌਥਾ ਅੰਗ ਇੱਕ ਅਰਥ ਵੀ ਹੈ। ਧੁਨੀ, ਆਵਾਜ਼ਾਂ, ਧੁਨੀਆਂ ਤੋਂ ਕੀ ਬਣਦੇ ਨੇ? ਆ ਦੇਖੋ, ਊੜਾ, ਐੜਾ, ਈੜੀ, ਸੱਸਾ, ਹਾਹਾ, ਇਹ ਸਾਰੇ ਕੀ ਨੇ? ਹੁਣ ਇਹ ਧੁਨੀਆਂ ਨੇ, ਊੜੇ ਤੋਂ ਲੈ ਕੇ ਪੈਰ ਬਿੰਦੀ ਲੱਲੇ ਤੱਕ, ਠੀਕ ਹੈ ਜੀ। ਤੇ ਫਿਰ ਇਹਨਾਂ ਨੂੰ ਜੋੜ ਕੇ, ਅੱਖਰਾਂ ਨੂੰ ਜੋੜ ਕੇ, ਇਹਨਾਂ ਧੁਨੀਆਂ ਨੂੰ ਜੋੜ ਕੇ ਕੀ ਬਣਾਉਣੇ ਆ ਜੀ ਅਸੀਂ? ਸ਼ਬਦ ਬਣਾਉਣੇ ਆ। ਸ਼ਬਦਾਂ ਨੂੰ ਜੋੜ ਕੇ ਫਿਰ ਅਸੀਂ ਕੀ ਬਣਾਉਣੇ ਆ? ਵਾਕ ਬਣਾਉਣੇ ਆ। ਤੇ ਫਿਰ ਉਹਨਾਂ ਵਾਕਾਂ ਦੇ ਕੀ ਨਿਕਲਦੇ ਨੇ? ਅਰਥ ਨਿਕਲਦੇ ਨੇ, ਠੀਕ ਹੈ ਜੀ। ਸੋ ਪਹਿਲੇ ਤਿੰਨ ਅੰਗ ਚੌਥੇ ਅੰਗ ਨੂੰ ਸਪਸ਼ਟ ਕਰਨ ਲਈ ਹੀ ਬੋਲੇ ਜਾਂਦੇ ਹਨ, ਠੀਕ ਹੈ ਜੀ। ਧੁਨੀ, ਸ਼ਬਦ, ਵਾਕ, ਅਰਥ, ਇਹ ਕਿਸੇ ਵੀ ਭਾਸ਼ਾ ਦੀ ਸਟਰਕਚਰ ਦੀ, ਭਾਸ਼ਾ ਦੀ ਬਣਤਰ ਦੀ ਜਿਹੜੀ ਹੈ ਬੁਨਿਆਦ ਹੁੰਦੇ ਨੇ, ਨੀਂਹ ਹੁੰਦੇ ਨੇ ਜੀ। ਇਹਨਾਂ ਦੇ ਆਧਾਰ ਤੇ ਹੀ ਭਾਸ਼ਾ ਦੀ ਕੰਧ ਉਸਰਦੀ ਹੈ, ਧੁਨੀਆਂ, ਸ਼ਬਦ, ਵਾਕ ਤੇ ਅਰਥ ਦੇ ਆਧਾਰ ਤੇ, ਠੀਕ ਹੈ ਜੀ। ਸੋ ਅੱਗੇ ਆਖਰੀ ਜਿਹੜਾ ਪੈਰਾ ਦੇ ਵੀ ਭਾਸ਼ਾ ਦਾ ਮਨੁੱਖੀ ਜੀਵਨ 'ਚ ਬਹੁਤ ਮਹੱਤਵ ਹੈ। ਮਨੁੱਖ ਨੂੰ ਮਨੁੱਖ ਬਣਾਉਣ ਦਾ ਸਭ ਤੋਂ ਵੱਡਾ ਜਿਹੜਾ ਸਿਹਰਾ ਹੈ, ਕਿਹਦੇ ਸਿਰ ਹੈ? ਉਹ ਭਾਸ਼ਾ ਦੇ ਸਿਰ ਹੀ ਹੈ। ਮਨੁੱਖ ਆਪਦੇ ਭਾਵ ਵਿਅਕਤ ਕਿਵੇਂ ਕਰਦਾ, ਉਹ ਦੂਸਰੇ ਜਿਹੜੇ ਜੂਨਾਂ ਵਾਲੇ ਹੈਗੇ ਨੇ ਜੀਵ, ਉਹਨਾਂ ਤੋਂ ਅਲੱਗ ਕਿਵੇਂ ਹੁੰਦਾ? ਉਹਨੂੰ ਭਾਸ਼ਾ ਨੇ ਵੀ ਤਾਂ ਅੱਡ ਬਣਾਇਆ ਹੀ ਆ ਨਾ। ਭਾਸ਼ਾ ਸ਼ਕਤੀ ਕਾਰਨ ਹੀ ਮਨੁੱਖ ਬਾਕੀ ਸਾਰੀ ਜੀਵ ਸ਼੍ਰੇਣੀ 'ਚੋਂ ਸਰਬੋਤਮ ਹੈ।
ਭਾਸ਼ਾ ਨਾਲ ਹੀ ਮਨੁੱਖ ਨੇ ਹੁਣ ਤੱਕ ਦੀ ਤਰੱਕੀ ਕੀਤੀ ਹੈ। ਭਾਸ਼ਾ ਸੱਭਿਆਚਾਰ ਦੀ ਮਾਂ ਹੈ। ਮਨੁੱਖ ਨੂੰ ਉਸਦੀ ਮਾਂ ਜਨਮ ਦਿੰਦੀ ਹੈ ਤੇ ਕੁਝ ਚਿਰ ਸੰਭਾਲਦੀ ਹੈ, ਪਰ ਉਹ ਆਪਣੇ ਬੱਚੇ ਨੂੰ ਸਦਾ ਜਿਉਣ ਜੋਗੀ ਮਾਂ ਭਾਸ਼ਾ ਦੀ ਝੋਲੀ 'ਚ ਪਾਉਂਦੀ ਹੈ, ਜੋ ਉਸ ਨੂੰ ਉਮਰ ਭਰ ਪਾਲਦੀ ਤੇ ਸੰਭਾਲਦੀ ਹੈ। ਭਾਸ਼ਾ ਨੂੰ ਮਾਤ ਭਾਸ਼ਾ ਕਹਿਣ ਦਾ ਵਿਚਾਰ ਇਸੇ ਸਤਿਕਾਰ ਵਿੱਚ ਭਾਵਨਾ ਦਾ ਮਹਾਨ ਪ੍ਰਤੀਕ ਹੈ। ਭਾਸ਼ਾ ਮਨੁੱਖ ਆਤਮਾ ਦਾ ਚਿੱਤਰ ਹੈ। ਮਨੁੱਖੀ ਸਮਾਜ ਵਿੱਚ ਭਾਸ਼ਾ ਦਾ ਰੁਤਬਾ ਬਹੁਤ ਉੱਚਾ ਹੈ। ਇਸ ਦਾ ਕਾਰਜ ਖੇਤਰ ਵੀ ਵਿਸ਼ਾਲ ਤੇ ਵਿਰਾਟ ਹੈ। ਇਸ ਲਈ ਮਨੁੱਖ ਨੂੰ ਚਾਹੀਦਾ ਹੈ ਕਿ ਇਸ ਖਜ਼ਾਨੇ ਦੀ ਦੌਲਤ ਨੂੰ ਇਨਸਾਨ ਦੀ ਬਿਹਤਰੀ, ਇਨਸਾਨੀਅਤ, ਸਿੱਖਿਆ ਦੇ ਗੁਣਾਂ ਦੀ ਪ੍ਰਾਪਤੀ ਲਈ ਵਰਤੋਂ ਵਿੱਚ ਲਿਆਵੇ, ਲੋਕਾਂ ਵਿੱਚ ਵੰਡੇ, ਕਿਉਂਕਿ ਭਾਸ਼ਾ ਦੀ ਅਗਵਾਈ ਵਿੱਚ ਹੀ ਮਨੁੱਖ ਨੇ ਜੀਵਨ ਬਸਰ ਕਰਨਾ ਹੈ। ਇਹ ਸੀ ਲੇਖਕ ਤੇ ਪ੍ਰਸਿੱਧ ਭਾਸ਼ਾ ਵਿਗਿਆਨੀ ਡਾਕਟਰ ਬੂਟਾ ਸਿੰਘ ਬਰਾੜ ਜੀ ਨੇ ਭਾਸ਼ਾ ਬਾਰੇ ਲਿਖਿਆ ਹੋਇਆ। ਇਸ ਤੋਂ ਬਾਅਦ ਅਸੀਂ ਹੋਰ ਵੀ ਜਿਹੜਾ ਹੈ ਭਾਸ਼ਾ ਬਾਰੇ ਪੜ੍ਹਾਂਗੇ ਤੇ ਉਹਨਾਂ ਦੇ ਵਿੱਚੋਂ ਪ੍ਰਸ਼ਨ ਬਣਾਵਾਂਗੇ ਜੋ ਕਿ ਪੇਪਰਾਂ ਦੇ ਵਿੱਚ ਆਉਣ ਦੀ ਸੰਭਾਵਨਾ ਰੱਖਦੇ ਨੇ, ਠੀਕ ਹੈ ਜੀ। ਉਹਨਾਂ ਦੇ ਵਿੱਚੋਂ ਪ੍ਰਸ਼ਨ ਸਾਰੇ ਚੈਪਟਰ ਦੇ ਵਿੱਚੋਂ ਆਪਾਂ ਖੋਜਾਂਗੇ ਵੀ ਇੱਥੇ ਇੱਥੇ ਬਣ ਸਕਦਾ। ਤੇ ਇੱਕ ਮਿੰਟ ਤੁਸੀਂ ਦੁਬਾਰਾ ਨੋਟ ਕਰ ਲਿਓ। ਵੈਸੇ ਤਾਂ ਆਪਾਂ ਡਿਟੇਲ 'ਚ ਚਲੋ ਪੜ੍ਹਿਆ ਹੈ ਨਾ, ਪਰੰਤੂ ਅਗਰ ਜਿਹੜਾ ਹੈ ਨਾ ਵੀ ਪ੍ਰਸ਼ਨਾਂ ਦੇ ਪੁਆਇੰਟ ਵਿਊ ਤੋਂ ਦੇਖਿਆ ਜਾਵੇ ਤਾਂ ਇੱਕ ਤਾਂ ਆਹ ਨੋਟ ਕਰ ਲਿਓ ਕਿ ਜਿਹੜੀ ਭਾਸ਼ਾ ਹੈ ਨਾ, ਉਹ ਸਵੈ ਇੱਛਾ ਨਾਲ ਮੂੰਹੋਂ ਉਚਾਰੀਆਂ ਧੁਨੀਆਂ ਰਾਹੀਂ ਸਿਰਜਿਆ ਹੋਇਆ ਸਾਧਨ ਹੈ। ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਭਾਵ, ਵਿਚਾਰ, ਇੱਛਾਵਾਂ ਦੂਜੇ ਮਨੁੱਖਾਂ ਤੱਕ ਪਹੁੰਚਾਉਂਦਾ, ਠੀਕ ਹੈ। ਇੱਕ ਆਹ ਨੋਟ ਕਰ ਲਿਓ, ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਪਰੰਤੂ ਮਨੁੱਖ ਦਾ ਸਮਾਜੀਕਰਨ ਵੀ ਭਾਸ਼ਾ ਬਿਨਾਂ ਸੰਭਵ ਨਹੀਂ ਹੈਗਾ, ਠੀਕ ਹੈ ਜੀ। ਤੇ ਆਹ ਨੋਟ ਕਰ ਲਓ ਖਾਸ ਕਰਕੇ, ਭਾਸ਼ਾਈ ਸੰਚਾਰ ਸਮਾਜਿਕ ਪ੍ਰਕਿਰਤੀ ਵਾਲਾ ਹੁੰਦਾ ਹੈ। ਕਿਸ ਪ੍ਰਕਿਰਤੀ ਵਾਲਾ ਹੁੰਦਾ ਹੈ? ਸਮਾਜਿਕ ਪ੍ਰਵਿਰਤੀ ਵਾਲਾ ਹੁੰਦਾ ਹੈ। ਤੇ ਇੱਧਰੋਂ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਠੀਕ ਹੈ। ਤੇ ਅੱਗੇ ਨੋਟ ਕਰ ਲਓ ਵੀ ਭਾਸ਼ਾ ਜਿਹੜੀ ਹੈਗੀ ਹੈ, ਅੱਗੇ ਨੋਟ ਕਰੋ, ਇੱਕ ਮਿੰਟ ਜੀ। ਲਿਪੀ ਦੇ ਅੱਖਰ ਉਚਰਿਤ ਧੁਨੀਆਂ ਨੂੰ ਹੀ ਲਿਖਤੀ ਭਾਸ਼ਾ ਲਿਖਤ ਵਿੱਚ ਪੇਸ਼ ਕਰਨ ਵਾਲੇ ਚਿੰਨ੍ਹ ਨੇ। ਜਿਹੜੇ ਲਿਪੀ ਦੇ ਅੱਖਰ ਨੇ, ਕਿਸੇ ਵੀ ਲਿਪੀ ਦੇ ਅੱਖਰ ਹੁੰਦੇ ਨੇ, ਜਿਵੇਂ ਊੜਾ, ਐੜਾ, ਈੜੀ, A B C D, ਕੈ, ਖੈ, ਹੈ ਨਾ, ਉਚਰਿਤ ਧੁਨੀਆਂ ਨੂੰ ਲਿਖਤ ਵਿੱਚ ਪੇਸ਼ ਕਰਨ ਵਾਲੇ ਚਿੰਨ੍ਹ ਨੇ। ਹੁਣ ਜਿਵੇਂ ਮੈਂ ਕਿਹਾ ਊੜਾ, ਠੀਕ ਹੈ, ਮੈਂ ਲਿਖਤਾ, ਠੀਕ ਹੈ, ਆਹ ਲਿਖਤ ਵਿੱਚ ਪੇਸ਼ ਕਰਨ ਵਾਲਾ ਚਿੰਨ੍ਹ ਬਣ ਗਿਆ ਜੀ। ਕਿਹਾ ਐੜਾ, ਆ ਲਓ ਜੀ ਐੜਾ, ਈੜੀ ਦੀ ਧੁਨੀ ਉਚਾਰੀ ਈੜੀ, ਸੱਸੇ ਦੀ ਧੁਨੀ ਉਚਾਰੀ ਸੱਸਾ, ਠੀਕ ਹੈ। ਸੋ ਇਹ ਕੀ ਹੈ? ਲਿਖਤ ਵਿੱਚ ਪੇਸ਼ ਕਰਨ ਵਾਲੇ ਲਿਪੀ ਚਿੰਨ੍ਹ ਨੇ, ਠੀਕ ਹੈ ਜੀ। ਹਾਂ, ਵੱਖ-ਵੱਖ ਭਾਸ਼ਾਵਾਂ ਦੀ ਲਿਪੀ ਕੀ ਹੁੰਦੀ ਹੈ? ਵੱਖ-ਵੱਖ ਹੁੰਦੀ ਹੈ, ਇਹ ਵੀ ਨੋਟ ਕਰ ਲਓ। ਹਰ ਇੱਕ ਭਾਸ਼ਾ ਦੀ ਲਿਪੀ ਕੀ ਹੁੰਦੀ ਹੈ? ਵੱਖ-ਵੱਖ ਹੁੰਦੀ ਹੈ। ਆਹ ਨੋਟ ਕਰ ਲਿਓ, ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ, ਹਿੰਦੀ ਭਾਸ਼ਾ ਦੀ ਲਿਪੀ ਦੇਵਨਾਗਰੀ, ਅੰਗਰੇਜ਼ੀ ਭਾਸ਼ਾ ਦੀ ਲਿਪੀ ਰੋਮਨ ਹੈ, ਠੀਕ ਹੈ। ਇੱਕ ਇਹ ਵੀ ਨੋਟ ਕਰ ਲਓ, ਕਿਸੇ ਵੀ ਭਾਸ਼ਾ ਦੀ ਲਿਪੀ ਦਾ ਆਪਦਾ ਇੱਕ ਨਿਯਮਬੱਧ ਪ੍ਰਬੰਧ ਹੁੰਦਾ ਹੈ, ਠੀਕ ਹੈ, ਠੀਕ ਹੈ। ਤੇ ਵੱਖ-ਵੱਖ ਭਾਸ਼ਾਵਾਂ ਦੀ ਲਿਪੀਆਂ ਦੇ ਲਿਪੀ ਚਿੰਨ੍ਹਾਂ ਦੀ ਗਿਣਤੀ ਵੀ ਵੱਖ-ਵੱਖ ਹੁੰਦੀ ਹੈ, ਠੀਕ ਹੈ। ਹੁਣ ਪੰਜਾਬੀ ਦੇ ਕਿੰਨੇ ਨੇ? 41 ਨੇ, ਠੀਕ ਹੈ, ਪੈਰ ਬਿੰਦੀ ਅੱਖਰਾਂ ਦੇ ਸਮੇਤ, ਠੀਕ ਹੈ।
ਤੇ ਅੰਗਰੇਜ਼ੀ ਹੈ ਜਿਵੇਂ, ਉਹਦੇ 26 ਅੱਖਰ ਨੇ। ਹੁਣ ਦੇਖੋ, ਹਰੇਕ ਲਿਪੀ 'ਚ ਇਹਨਾਂ ਦੇ ਤਿੰਨ ਪੱਖ ਹੁੰਦੇ ਨੇ। ਕਿਹੜੇ ਕਿਹੜੇ? ਹੁਣ ਚਿੰਨ੍ਹ ਦੀ ਸ਼ਕਲ ਆਹ ਦੇਖੋ, ਇਸ ਤਰ੍ਹਾਂ ਕੱਕਾ, ਨਾਮ, ਫਿਰ ਕੱਕਾ ਇਹਨਾਂ ਨੇ ਇਸ ਤਰ੍ਹਾਂ ਦੱਸਿਆ, ਠੀਕ ਹੈ ਜੀ। ਤੇ ਮਿਸਾਲ ਤੇ ਫਿਰ ਕੱਕੇ ਦੀ ਧੁਨੀ ਆ ਦੇਖੋ, ਤਿਰਛੀਆਂ ਲਾਈਨਾਂ 'ਚ ਪਾ ਕੇ, ਠੀਕ ਹੈ। ਤੇ ਅੱਗੇ ਫਿਰ ਦੇਖ ਲਓ, ਭਾਸ਼ਾ ਮੂੰਹੋਂ ਉਚਾਰੀਆਂ ਧੁਨੀਆਂ ਨਾਲ ਬਣਦੀ ਹੈ, ਇਹ ਤਾਂ ਸਾਨੂੰ ਪਤਾ ਹੀ ਲੱਗ ਗਿਆ। ਭਾਸ਼ਾ ਦਾ ਮੂਲ ਅੰਸ਼ ਭਾਵੇਂ ਧੁਨੀਆਂ ਨੇ, ਹਾਂ, ਪਰ ਧੁਨੀਆਂ ਨੂੰ ਭਾਸ਼ਾ ਬਣਨ ਦੇ ਲਈ, ਧੁਨੀਆਂ ਨੂੰ ਭਾਸ਼ਾ ਬਣਨ ਦੇ ਲਈ ਵੀ ਅੱਗੇ ਕਈ ਪੜਾਵਾਂ ਚੋਂ ਲੰਘਣਾ ਪੈਂਦਾ। ਕਿਵੇਂ? ਵੀ ਧੁਨੀਆਂ ਨੂੰ ਸਾਰਥਕ ਤਰੀਕੇ ਜੋੜ ਕੇ ਕੀ ਬਣਦੇ ਨੇ? ਆਹ ਮੁੱਖ ਤੌਰ ਤੇ ਨੋਟ ਕਰ ਲਓ, ਧੁਨੀਆਂ ਨੂੰ ਸਾਰਥਕ ਤਰੀਕੇ ਨਾਲ ਜੋੜ ਕੇ ਕੀ ਬਣਦੇ ਨੇ? ਸ਼ਬਦ ਬਣਦੇ ਨੇ, ਠੀਕ ਹੈ ਜੀ। ਹੁਣ ਆਹ ਦੇਖੋ, ਹੁਣ ਮੈਂ ਕੋਈ ਵੀ ਆ, ਹੁਣ ਜਿਵੇਂ ਪੱਪਾ ਧੁਨੀ ਹੈ, ਰਾਰਾ ਧੁਨੀ ਹੈ, ਤੱਤਾ ਧੁਨੀ ਹੈ, ਠੀਕ ਹੈ। ਹੁਣ ਮੇਰਾ ਨਾਮ, ਜਿਵੇਂ ਮੈਂ ਆਪਣਾ ਨਾਮ ਬੋਲਦਾ, ਨਿਕਨੇਮ ਆ ਮੇਰਾ ਪੱਪਾ, ਫਿਰ ਰਾਰਾ ਕੀਤਾ, ਫਿਰ ਮੈਂ ਲਗ ਲਾ ਲਈ ਵਿਹਾਰੀ ਦੀ ਤੱਤਾ। ਹੁਣ ਮੈਂ ਧੁਨੀਆਂ ਨੂੰ ਇਕੱਠਾ ਕਰਕੇ ਕੀ ਬਣਾ ਲਿਆ? ਇੱਕ ਸ਼ਬਦ ਬਣਾ ਲਿਆ, ਠੀਕ ਹੈ। ਸੋ ਕੀ ਬਣ ਗਿਆ ਇਹ? ਧੁਨੀਆਂ ਦਾ ਸਾਰਥਕ ਤਰੀਕੇ ਨਾਲ ਜੋੜ ਕਰਤਾ। ਤੇ ਫੇਰ ਹੀ ਹੁਣ ਜੇ ਮੈਨੂੰ ਕੋਈ ਆਵਾਜ਼ ਮਾਰੂ, ਕੋਈ ਇੱਦਾਂ ਥੋੜ੍ਹੀ ਮਾਰੂਗਾ ਉਹ ਪੱਪੇ ਰਾਰੇ, ਰਾਰੇ ਨੂੰ ਵਿਹਾਰੀ ਤੱਤੇ, ਗੱਲ ਸੁਣੀ, ਇੱਦਾਂ ਤਾਂ ਨਹੀਂ ਬੁਲਾਊ ਨਾ, ਠੀਕ ਹੈ। ਸੋ ਉਹ ਜਿਹੜਾ ਮੈਨੂੰ ਬੁਲਾਊਗਾ, ਠੀਕ ਹੈ, ਉਹ ਧੁਨੀਆਂ ਨੂੰ ਸਾਰਥਕ ਤਰੀਕੇ ਨਾਲ ਜੋੜ ਕੇ ਪਹਿਲਾਂ ਸ਼ਬਦ ਬਣਾਊਗਾ ਤੇ ਫਿਰ ਸ਼ਬਦਾਂ ਦੇ ਵਿਉਂਤਬੱਧ ਸੁਮੇਲ ਨਾਲ ਵਾਕ ਬਣਾਵੇਗਾ, ਠੀਕ ਹੈ। ਤੇ ਆਹ ਵੀ ਨੋਟ ਕਰ ਲਓ, ਸ਼ਬਦਾਂ ਦੇ ਵਿਉਂਤਬੱਧ ਸੁਮੇਲ ਨਾਲ ਕੀ ਬਣਦੇ ਨੇ? ਵਾਕ ਬਣਦੇ ਨੇ। ਅੱਗੇ ਫਿਰ ਧੁਨੀਆਂ ਦੇ ਤਾਂ ਕੋਈ ਆਪਦੇ ਅਰਥ ਨਹੀਂ ਹੁੰਦੇ। ਆ ਨੋਟ ਕਰ ਲਓ, ਧੁਨੀਆਂ ਦੇ ਆਪਦੇ ਕਦੇ ਕੋਈ ਅਰਥ ਨਹੀਂ ਹੁੰਦੇ। ਹੁਣ ਜਿਵੇਂ ਊੜਾ, ਊੜੇ ਦਾ ਕੀ ਅਰਥ ਹੈ ਇਕੱਲਾ? ਐੜਾ, ਐੜੇ ਦਾ ਇਕੱਲੇ ਦਾ ਕੀ ਅਰਥ ਹੈ? ਈੜੀ, ਈੜੀ, ਸੱਸਾ, ਹਾਹਾ, ਇਹਦਾ ਕੋਈ ਅਰਥ ਤਾਂ ਨਹੀਂ ਆਪਦੇ ਆਪ। ਹੁਣ ਪਰ ਤੇ ਧੁਨੀਆਂ ਦੇ ਸਾਰਥਕ ਸਮੂਹ ਨਾਲ ਸ਼ਬਦਾਂ ਦੇ ਅਰਥ ਹੁੰਦੇ ਨੇ। ਹੁਣ ਆਹ ਦੇਖੋ, ਮੈਂ ਤੁਹਾਡੇ ਸਾਹਮਣੇ ਨਾਮ ਲਿਖਿਆ ਪ੍ਰੀਤ, ਕੋਈ ਵੀ ਨਾਮ ਲਿਖ ਲਓ ਵੈਸੇ, ਠੀਕ ਹੈ। ਹੁਣ ਧੁਨੀਆਂ ਦੇ ਇਕੱਲੇ ਕਿਸੇ ਅੱਖਰ ਦੇ ਥੋੜ੍ਹੇ ਅਰਥ ਹੁੰਦੇ ਨੇ, ਉਹਨਾਂ ਦਾ ਅੱਖਰਾਂ ਨੂੰ ਜੋੜ ਕੇ ਸ਼ਬਦ ਬਣਾਵਾਂਗੇ, ਉਸੇ ਦੇ ਅਰਥ ਬਣਨਗੇ, ਠੀਕ ਹੈ। ਹੁਣ ਜਿਵੇਂ ਅੱਗੇ ਨੇ ਦੇ ਵੀ ਦਿੱਤਾ, ਮੰਮਾ, ਐੜਾ, ਰਾਰਾ, ਤਿੰਨ ਧੁਨੀਆਂ ਨੇ। ਹੁਣ ਇਹਦੇ ਕੋਈ ਆਪਦੇ ਤਾਂ ਅਰਥ ਨਹੀਂ ਹੈਗੇ, ਪਰ ਜੇ ਇਹਨਾਂ ਤਿੰਨਾਂ ਨੂੰ ਜੋੜ ਕੇ, ਆ ਦੇਖੋ ਰਾਮ, ਹੁਣ ਰਾਮ ਦੇ ਵਿੱਚ ਤਿੰਨ ਧੁਨੀਆਂ ਆ ਗਈਆਂ, ਰਾਮ। ਆ ਜਿਹੜਾ ਕੰਨਾ ਹੈ, ਐੜੇ ਨੂੰ ਕੰਨੇ ਧੁਨੀ ਦਾ ਜਿਹੜਾ ਹੈਗਾ ਸੰਕੇਤ ਹੈ, ਠੀਕ ਹੈ। ਰਾਰੇ ਦੇ ਵਿੱਚ ਤਿੰਨ ਨੇ, ਰਾਮ, ਆ, ਆ, ਕੰਨਾ ਕਾਹਦਾ ਜਿਹੜਾ ਹੈਗਾ ਸੰਕੇਤ ਹੈ? ਐੜੇ ਦਾ। ਆ ਦੇਖੋ, ਐੜਾ ਸਵਰ ਧੁਨੀ ਦਾ, ਠੀਕ ਹੈ। ਸੋ ਮਤਲਬ ਕਿ ਧੁਨੀਆਂ ਨੂੰ ਜੋੜ ਕੇ ਜਦੋਂ ਸਾਰਥਕ ਰੂਪ 'ਚ ਜੋੜਦੇ ਹਾਂ, ਫਿਰ ਇਹ ਸ਼ਬਦ ਬਣਦੇ ਨੇ, ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਮੁੱਖ ਤੌਰ ਤੇ ਨੋਟ ਕਰ ਲਿਓ, ਭਾਸ਼ਾ ਦੇ ਤਿੰਨ ਜਿਹੜੇ ਮੁੱਖ ਅੰਗ ਹੁੰਦੇ ਨੇ, ਜਿਨ੍ਹਾਂ ਦੇ ਆਧਾਰ ਤੇ ਕਿਸੇ ਵੀ ਭਾਸ਼ਾ ਦੀ ਜਿਹੜੀ ਹੋਂਦ ਹੈ ਉਹ ਆਉਂਦੀ ਹੈ ਅੱਗੇ: ਧੁਨੀਆਂ, ਸ਼ਬਦ, ਵਾਕ, ਚੌਥਾ ਅੰਗ ਅਰਥ, ਠੀਕ ਹੈ। ਧੁਨੀਆਂ ਤੋਂ ਕੀ ਬਣਦੇ ਨੇ ਜੀ? ਮਤਲਬ ਕਿ ਅੱਖਰਾਂ ਤੋਂ ਬਣਦੇ ਨੇ ਸ਼ਬਦ ਅਤੇ ਸ਼ਬਦਾਂ ਤੋਂ ਵਾਕ, ਠੀਕ ਹੈ, ਅਤੇ ਉਹ ਫਿਰ ਵਾਕ ਦਾ ਕੀ ਨਿਕਲਦਾ ਜੀ? ਸਾਰੇ ਦਾ ਅਰਥ। ਸੋ ਪਹਿਲੇ ਜੇ ਅਗਰ ਦੇਖਿਆ ਜਾਵੇ, ਤਿੰਨੇ ਅੰਗ ਨੇ ਜਿਹੜੇ, ਪਹਿਲੇ ਤਿੰਨੇ ਅੰਗ ਧੁਨੀ, ਸ਼ਬਦ, ਵਾਕ, ਉਹ ਚੌਥੇ ਅੰਗ ਅਰਥ ਨੂੰ ਸਪਸ਼ਟ ਕਰਨ ਲਈ ਹੀ ਬੋਲੇ ਜਾਂਦੇ ਨੇ ਜੀ। ਸੋ ਇਹ ਆਪਾਂ ਭਾਸ਼ਾ ਬਾਰੇ ਪ੍ਰਸਿੱਧ ਭਾਸ਼ਾ ਵਿਗਿਆਨੀ ਡਾਕਟਰ ਬੂਟਾ ਸਿੰਘ ਬਰਾੜ ਜੀ ਦਾ ਚੈਪਟਰ ਪੜ੍ਹਿਆ ਸੀ। ਇਸ ਤੋਂ ਬਾਅਦ ਆਪਾਂ ਭਾਸ਼ਾ ਬਾਰੇ ਹੋਰ ਵੀ ਵਧੀਆ ਜਿਹੜੇ ਹੈਗੇ ਨੇ ਸਮੱਗਰੀ ਲੈ ਕੇ ਤੁਹਾਡੇ ਅੱਗੇ ਪੇਸ਼ ਹੋਵਾਂਗੇ। ਆਪ ਜੀ ਦਾ ਕੋਈ ਰਾਏ ਮਸ਼ਵਰਾ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਜੀ। ਅਤੇ ਪੂਰੀ ਮਿਹਨਤ ਨਾਲ ਕੋਈ ਵੀ ਜੋ ਪ੍ਰੀਖਿਆ ਦੀ ਤੁਸੀਂ ਤਿਆਰੀ ਕਰਦੇ ਹੋ, ਉਹਨੂੰ ਪੂਰੀ ਨਿਸ਼ਠਾ ਭਾਵਨਾ ਨਾਲ ਕਰੋ ਅਤੇ ਆਪਣੀ ਪੂਰੀ ਮਿਹਨਤ ਕਰੋ, ਪਰਮਾਤਮਾ 'ਚ ਵਿਸ਼ਵਾਸ ਰੱਖੋ, ਜ਼ਰੂਰ ਕਾਮਯਾਬ ਹੋਵੋਗੇ। ਪ੍ਰੋਫੈਸਰ ਆਕਾਸ਼ਦੀਪ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਔਰ ਆਪਾਂ MCQ ਲੈ ਕੇ ਵੀ ਅੱਗੇ ਹਾਜ਼ਰ ਹੁੰਦੇ ਰਹਾਂਗੇ, ਠੀਕ ਹੈ। ਇਹ ਆਪਾਂ ਥੋੜ੍ਹਾ ਜਿਹਾ ਜਿਹੜਾ ਹੈਗਾ ਸੀ ਵਿਸਥਾਰ ਪੂਰਵਕ ਪੜ੍ਹਿਆ ਸੀ, ਇਹਦੇ ਵਿੱਚੋਂ ਵੀ ਜੋ ਜੋ ਪ੍ਰਸ਼ਨ ਬਣੇ ਨੇ ਉਹ ਆਪਾਂ ਬਣਾਏ ਨੇ ਅਤੇ ਹੋਰ ਇਸ ਤਰ੍ਹਾਂ ਦੇ ਅੱਗੇ ਲੈ ਕੇ ਆਪਾਂ ਚੈਪਟਰ ਹਾਜ਼ਰ ਹੋਵਾਂਗੇ ਵੱਖ-ਵੱਖ ਟੋਪਿਕ ਬਾਰੇ। ਬਹੁਤ ਬਹੁਤ ਧੰਨਵਾਦ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਵਾਂ ਬਖਸ਼ੇ।